ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Harnaaz Creations Raikot ਤੋਂ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਜਿੱਦਾਂ ਸਾਡੀ ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਐਪਰੀਸ਼ੀਏਟ ਕਰ ਰਹੇ ਹੋ, ਹੋਪ ਤੁਸੀਂ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਹੋਗੇ। ਆਪਣੀ ਹਰ ਵਾਰੀ ਇੱਕ ਇਹੀ ਕੋਸ਼ਿਸ਼ ਹੁੰਦੀ ਆ ਕਿ ਤੁਹਾਡੇ ਲਈ ਕੁਝ ਡਿਫਰੈਂਟ ਲੈ ਕੇ ਆਈਏ ਨਾ, ਆਮ ਨਾਲੋਂ ਕੁਝ ਹਟ ਕੇ ਲੈ ਕੇ ਆਈਏ। ਜਿੱਦਾਂ ਹੁਣ ਤੁਹਾਨੂੰ ਵੀ ਪਤਾ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ ਤੇ ਵੈਡਿੰਗ ਸੀਜ਼ਨ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਨੇ ਨਾ, ਤੇ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਰਾਇਲ ਲੁੱਕ ਦੇ ਵਿੱਚ ਦੁਪੱਟੇ ਲੈ ਕੇ ਆਏ ਆ ਜੀ। ਪੂਰੇ ਹੈਵੀ ਲੁੱਕ ਦੇ ਵਿੱਚ ਆਪਾਂ ਦੁਪੱਟੇ ਲੈ ਕੇ ਆਏ ਆ, ਮਤਲਬ ਬਹੁਤ ਹੀ ਰਾਇਲ ਜਿਹੀ ਲੁੱਕ ਆ ਕਿ ਜਿਹੜੇ ਹੈਂਡ ਪੇਂਟ ਹੋਏ ਹੋਏ ਨੇ ਤੇ ਪਲੱਸ ਉਹਨਾਂ ਤੇ ਹੈਂਡ ਐਮਬਰਾਇਡਰੀ ਤੇ ਪਿੱਤਾ ਵਰਕ ਹੋਇਆ ਹੋਇਆ ਹੈਗਾ, ਠੀਕ ਆ। ਸਾਰਿਆਂ ਦੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਰਹਿਣਗੇ ਤੇ ਡਿਫਰੈਂਟ ਕਲਰ ਰਹਿਣਗੇ। ਤੇ ਇੱਕ ਗੱਲ ਹੋਰ, ਤੁਸੀਂ ਮਤਲਬ ਆਪਣੀ ਪਸੰਦ ਦਾ ਜਿੱਦਾਂ ਕੋਈ ਵੀ ਤੁਸੀਂ ਡਰੈਸ ਬਣਾਉਣੀ ਆ, ਕੋਈ ਕਲਰ ਪਵਾਉਣਾ ਚਾਹੁੰਦੇ ਹੋ, ਕੋਈ ਮਤਲਬ ਆਪਣੀ ਡਰੈਸ ਦੇ ਅਕੋਰਡਿੰਗ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਆਪਾਂ ਕਰਵਾ ਦਾਂਗੇ, ਬਟ ਉਹਦੇ ਲਈ ਆਪਾਂ ਨੂੰ ਥੋੜ੍ਹਾ ਟਾਈਮ ਚਾਹੀਦਾ ਹੋਊਗਾ। ਤੁਹਾਨੂੰ ਮੈਂ ਵਨ ਬਾਏ ਵਨ ਸਾਰੇ ਸ਼ੋਅ ਕਰ ਦਿੰਨੀ ਆ, ਬਟ ਡਿਫਰੈਂਟ ਜਿਹੀ ਲੁੱਕ ਦੇ ਵਿੱਚ ਨੇ ਸਾਰੇ ਦੁਪੱਟੇ। ਹਾਂਜੀ, ਫਸਟ ਆਰਟੀਕਲ ਹੈ ਜਿਹੜਾ ਆਪਣਾ, ਮਤਲਬ ਗੋਲਡਨ ਦੇ ਵਿੱਚ ਹੈਗਾ ਇਹ ਔਰਗੰਜਾ ਦਾ ਦੁਪੱਟਾ ਤੇ ਇਹਦੇ ਵਿੱਚ ਲਾਈਕ ਬਲੂ ਕਲਰ ਜ਼ਿਆਦਾ ਹਾਈਲਾਈਟਡ ਹੈ। ਤੁਸੀਂ ਕੋਈ ਵੀ ਮਤਲਬ ਡਰੈਸ ਬਣਾ ਸਕਦੇ ਹੋ ਇਹਦੇ ਨਾਲ। ਪਲੇਨ ਸੂਟ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਤੇ ਤੁਸੀਂ ਮਤਲਬ ਇਹਦੇ ਨਾਲ ਕੋਈ ਹਲਕੀ ਐਮਬਰਾਇਡਰੀ ਕਰਾ ਕੇ ਵੀ ਸੂਟ ਬਣਵਾ ਸਕਦੇ ਹੋ। ਪੂਰੀ ਹੈਵੀ ਲੁੱਕ ਦੇ ਵਿੱਚ ਦੁਪੱਟਾ ਵਾ, ਮਤਲਬ ਇਹਦੇ ਤੇ ਪਰਲ ਵਰਕ ਵੀ ਹੋਇਆ ਹੋਇਆ, ਨਾਲ ਇਹਦੇ ਪਿੱਤਾ ਵਰਕ ਵੀ ਹੋਇਆ ਹੋਇਆ, ਸਿੱਪੀ ਵਰਕ, ਮਤਲਬ ਬਹੁਤ ਹੈਵੀ ਲੁੱਕ ਦੇ ਵਿੱਚ ਆਉਂਦਾ ਵਾ। ਪਲੇਨ ਸੂਟ ਨਾਲ ਵੀ ਸੋਹਣਾ ਲੱਗਦਾ, ਇਹਦੇ ਨਾਲ ਤੁਸੀਂ ਕੋਈ ਮਤਲਬ ਐਮਬਰਾਇਡਰੀ ਕਰਾ ਕੇ ਵੀ ਸੂਟ ਬਣਾ ਸਕਦੇ ਹੋ। ਹਾਂਜੀ, ਜਿਹੜਾ ਸੈਕੰਡ ਆਰਟੀਕਲ ਆਪਣਾ, ਉਹ ਬੇਬੀ ਪਿੰਕ ਬੇਸ ਹੈ ਇਹਦਾ ਫੈਬਰਿਕ ਦਾ ਤੇ ਇਹ ਵੀ ਪੂਰੀ ਹੈਵੀ ਲੁੱਕ ਦੇ ਵਿੱਚ ਆ। ਇਹਦੇ ਨਾਲ ਜਿੱਦਾਂ ਤੁਸੀਂ ਪਲੇਨ ਸੂਟ ਕੋਈ ਵੀ ਬਣਾ ਸਕਦੇ ਹੋ, ਜਿਹੜੇ ਜਿਹੜੇ ਫਲਾਵਰ ਦੇ ਵਿੱਚ ਕਲਰ ਨੇ, ਬਲੂ ਬਣਾ ਲਓ, ਮਹਿਰੂਨ ਬਣਾ ਲਓ, ਲਾਈਕ ਮਹਿੰਦੀ ਕਲਰ ਬਣਾ ਲਓ, ਜਿਹੜਾ ਮਰਜ਼ੀ ਸੂਟ ਬਣਾ ਸਕਦੇ ਹੋ। ਰਸਟ ਕਲਰ ਦਾ ਵੀ ਇਹਦੇ ਨਾਲ, ਲਾਈਕ ਜਿੱਦਾਂ ਫਲਾਵਰ ਹੈ, ਇਹਦੇ ਨਾਲ ਰਸਟ ਕਲਰ ਦਾ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ। ਹਾਂਜੀ, ਲਾਈਕ ਮਾਰਕੀਟ ਦੇ ਵਿੱਚ ਇਹਦਾ ਜਿਹੜਾ ਪ੍ਰਾਈਸ ਚੱਲ ਰਿਹਾ, ਉਹ 6 ਪਲੱਸ ਚੱਲ ਰਿਹਾ। ਆਪਣੇ ਕੋਲੇ ਬਹੁਤ ਹੀ ਜੈਨੂਅਨ ਜਿਹਾ ਰੇਟ ਹੈਗਾ ਤੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਪੀਸ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਮਤਲਬ ਤੁਸੀਂ ਸਾਨੂੰ DM ਕਰ ਸਕਦੇ ਹੋ ਜਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਆਪਣਾ WhatsApp number ਹੈਗਾ 7587900023। ਹਾਂਜੀ, ਜਲਦੀ ਜਲਦੀ ਤੁਸੀਂ ਆਪਣੀ ਬੁਕਿੰਗ ਕਰਾ ਦਿਓ ਕਿਉਂਕਿ ਜਿਹੜੇ ਇਹ ਪੀਸ ਨੇ ਨਾ, ਇਹ ਬਹੁਤ ਜ਼ਿਆਦਾ ਡਿਮਾਂਡਿੰਗ 'ਚ ਚੱਲ ਰਹੇ ਨੇ। ਨਾਲ ਦੀ ਨਾਲ ਹੀ ਇਹ ਸੋਲਡ ਆਊਟ ਹੋ ਜਾਂਦੇ ਨੇ ਸਾਰੇ ਪੀਸ। ਹਾਂਜੀ, ਇਹ ਵਾਲਾ ਆਰਟੀਕਲ ਜਿਹੜਾ ਆਪਣਾ, ਇਹ ਵਾਈਟ ਬੇਸ 'ਚ ਰਹੂਗਾ, ਔਰਗੰਜਾ ਵਾਈਟ ਲਾਇਆ ਹੋਇਆ ਇਹਦੇ 'ਚ। ਇਹ ਵੀ ਟੋਟਲੀ ਡਿਫਰੈਂਟ ਆ ਉਹਦੇ ਨਾਲੋਂ, ਸਾਰਿਆਂ ਦੀ ਡਿਜ਼ਾਈਨਿੰਗ, ਕਲਰਿੰਗ ਡਿਫਰੈਂਟ ਰਹੂਗੀ। ਮੈਂ ਤੁਹਾਨੂੰ ਪ੍ਰੋਪਰ ਸ਼ੋਅ ਕਰ ਦਿੰਦੀ ਹਾਂ।
ਇਹਦੇ ਨਾਲ ਜਿੰਨੇ ਕਲਰ ਇਹਨਾਂ 'ਚ ਤੁਸੀਂ ਕੋਈ ਵੀ ਸੂਟ ਬਣਾ ਸਕਦੇ ਹੋ। ਇਹਦੇ ਨਾਲ ਪਲੇਨ ਬਣਾ ਲਓ, ਐਮਬ੍ਰਾਇਡਰੀ ਕਰਾ ਲਓ। ਲਾਈਕ ਇਹਦੇ ਨਾਲ ਪਰਪਲ ਵੀ ਸੂਟ ਬਣਾ ਸਕਦੇ ਹੋ, ਬਲੂ ਬਣਾ ਸਕਦੇ ਹੋ, ਮਸਟਰਡ ਕਲਰ ਬਣਾ ਸਕਦੇ ਹੋ। ਜਿੰਨੇ ਵੀ ਫਲਾਵਰ 'ਚ ਕਲਰ ਨੇ, ਇਹਨਾਂ 'ਚ ਕੋਈ ਵੀ ਚੂਜ਼ ਕਰ ਸਕਦੇ ਹੋ ਆਪਾਂ। ਹਾਂਜੀ, ਇਹਦਾ ਵੀ ਲਾਈਕ ਬੇਬੀ ਪਿੰਕ ਬੇਸ ਰਹੂਗਾ ਫੈਬਰਿਕ ਦਾ, ਔਰਗੰਜਾ ਆਪਣਾ ਫੈਬਰਿਕ ਲਗਾਇਆ ਹੋਇਆ। ਤੇ ਇਹਦੇ ਵਿੱਚ ਵੀ ਜਿਹੜੇ ਕਲਰਸ ਨੇ ਫਲਾਵਰਸ ਦੇ ਡਿਫਰੈਂਟ ਡਿਫਰੈਂਟ ਨੇ। ਤੁਸੀਂ ਕੋਈ ਵੀ ਡਰੈਸ ਬਣਾ ਸਕਦੇ ਹੋ ਇਹਦੇ ਨਾਲ। ਇਹਦੇ ਨਾਲ ਲਾਈਕ ਇਹ ਪਿੱਤਾ ਵਰਕ ਦੇ ਨਾਲ ਨਾ ਪ੍ਰੋਪਰ ਹਾਈਲਾਈਟਿੰਗ ਹੋਈ ਹੋਈ ਹੈ। ਇਹਦੇ ਨਾਲ ਬਹੁਤ ਜ਼ਿਆਦਾ ਗ੍ਰੇਸ ਆਉਂਦੀ ਹੈ ਇਹਦੀ। ਸਿੱਪੀ ਪਲੱਸ ਪਰਲ ਵਰਕ ਹੋਇਆ ਹੋਇਆ, ਸਾਰੇ ਪੂਰੀ ਹੈਵੀ ਲੁੱਕ ਦੇ ਵਿੱਚ ਦੁਪੱਟੇ ਨੇ ਜੀ। ਨੈਕਸਟ ਆਰਟੀਕਲ ਆਪਣਾ, ਇਹਦਾ base like icy blue colour ਜਾਂ ਲਾਈਟ ਜਿਹਾ। ਤੁਸੀਂ ਇਹਦੀ ਪ੍ਰੋਪਰ ਲੁੱਕ ਚੈੱਕ ਕਰ ਲਓ। ਇਹਦੇ ਵਿੱਚ ਵੀ ਕਾਫੀ ਸਾਰੇ ਕਲਰਸ ਨੇ ਫਲਾਵਰਸ ਦੇ ਵਿੱਚ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਣਾ ਸਕਦੇ ਹੋ। ਹਾਂਜੀ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸਾਡਾ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ, ਪਲੱਸ ਸਾਡਾ ਇੰਸਟਾ ਦਾ ਪੇਜ ਫੋਲੋ ਕਰ ਲਓ। ਸਾਡੀ ਹਰ ਵਾਰੀ ਇਹੀ ਕੋਸ਼ਿਸ਼ ਰਹੂਗੀ ਵੀ ਤੁਹਾਡੇ ਲਈ ਕੁਝ ਡਿਫਰੈਂਟ ਲੈ ਕੇ ਆਈਏ, ਕੁਝ ਨਵੀਂ ਚੀਜ਼ ਲੈ ਕੇ ਆਈਏ। Thank you.